ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਨੂੰ ਮੌਕਾ ਮਿਲਿਆ ਅ, ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦਾ। ਇਹ ਗੁਰਦੁਆਰਾ ਸਾਹਿਬ ਹਨ ਗੁਰਦੁਆਰਾ ਤਾਰਾਗੜ੍ਹ ਸਾਹਿਬ। ਇਹ ਗੁਰਦੁਆਰਾ ਸਾਹਿਬ ਜਿਹੜੇ ਹਿਮਾਚਲ ਤੇ ਪੰਜਾਬ ਦੇ ਤਕਰੀਬਨ ਬਾਰਡਰਾਂ ਦੇ ਉੱਪਰ ਬਣੇ ਹੋਏ ਨੇ। ਇਹ ਉਹੀ ਜਗ੍ਹਾ ਜਿੱਥੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸੌ ਬ੍ਰਹਮ ਗਿਆਨੀਆਂ ਨੂੰ ਜਿਹੜਾ ਅ, ਸੇਵਾ ਕਰਦੇ ਸੀ, ਉਹਨਾਂ ਨੂੰ ਭੋਜਨ ਛਕਾਉਂਦੇ ਸੀ। ਅਨੰਦਪੁਰ ਸਾਹਿਬ ਤੋਂ ਖੁਦ ਚੱਲ ਕੇ ਆ ਕੇ ਅ, ਉਹਨਾਂ ਬ੍ਰਹਮ ਗਿਆਨੀਆਂ ਦੀ ਜਿਹੜੀ ਸੇਵਾ ਸ- ਕਰਦੇ ਸਨ। ਸੋ ਸਾਡੇ ਨਾਲ ਇੱਥੋਂ ਦੇ ਮੁੱਖ ਸੇਵਾਦਾਰ ਅ, ਬਾਬਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇੱਥੋਂ ਦਾ ਜਿਹੜਾ ਮੇਨ ਇਤਿਹਾਸ ਕੀ ਆ ਉਸ ਦੇ ਬਾਰੇ ਵਿਸਤਾਰ ਵਿੱਚ ਉਹਨਾਂ ਤੋਂ ਜਾਣਕਾਰੀ ਪ੍ਰਾਪਤ ਕਰਦੇ ਹਾਂ। ਸੋ ਆਓ ਗੱਲਬਾਤ ਕਰਦੇ ਹਾਂ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਉਹਨਾਂ ਨਾਲ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਸ ਗੁਰਦੁਆਰਾ ਸਾਹਿਬ ਦੇ ਜਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਅ, ਇੱਥੇ ਜਿਹੜੀ ਅ, ਆਉਂਦੇ ਸਨ, ਬ੍ਰਹਮ ਗਿਆਨੀਆਂ ਨੂੰ ਖਾਣਾ ਛਕਾਉਂਦੇ ਸਨ, ਉਹਨਾਂ ਦੀ ਸੇਵਾ ਕਰਦੇ ਸਨ, ਇਸ ਇਤਿਹਾਸ ਬਾਰੇ ਸੰਗਤਾਂ ਨੂੰ ਵਿਸਥਾਰ ਵਿੱਚ ਕੁਝ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਨੰਦਪੁਰ ਸਾਹਿਬ ਦੀ ਧਰਤ, ਅਨੰਦਪੁਰ ਸਾਹਿਬ ਦੀ ਰਾਖੀ ਲਈ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਪੰਜ ਕਿਲ੍ਹੇ ਸਾਜੇ।
ਜੀ।
ਪਹਿਲਾ ਕਿਲ੍ਹਾ ਕਿਲ੍ਹਾ ਆਨੰਦਗੜ੍ਹ ਸਾਹਿਬ, ਦੂਸਰਾ ਕਿਲ੍ਹਾ ਕਿਲ੍ਹਾ ਲੋਹਗੜ੍ਹ ਸਾਹਿਬ, ਤੀਸਰਾ ਕਿਲ੍ਹਾ ਕਿਲ੍ਹਾ ਫੋਲਗੜ੍ਹ ਸਾਹਿਬ, ਚੌਥਾ ਕਿਲ੍ਹਾ ਕਿਲ੍ਹਾ ਫਤਿਹਗੜ੍ਹ ਸਾਹਿਬ।
ਜੀ। ਜੀ।
ਇਹ ਸਥਾਨ ਜਿਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਕਿਲ੍ਹਾ ਤਾਰਾਗੜ੍ਹ ਸਾਹਿਬ।
ਤਾਰਾ ਜੀ।
ਇਸ ਸਥਾਨ ਤੇ ਤਕਰੀਬਨ ਪੰਜ ਸੌ ਬ੍ਰਹਮ ਗਿਆਨੀ ਸਿੰਘ ਭਜਨ ਬੰਦਗੀ ਕਰਦੇ ਸੀ।
ਜੀ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉਹਨਾਂ ਸਿੰਘਾਂ ਲਈ ਇਸ ਸਥਾਨ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਪ੍ਰਸ਼ਾਦਾ ਤਿਆਰ ਕਰਵਾ ਕੇ ਪ੍ਰਸ਼ਾਦੀ ਹਾਥੀ ਤੇ ਇੱਥੇ ਪ੍ਰਸ਼ਾਦਾ ਲੈ ਕੇ ਆਉਂਦੇ ਸੀ।
ਜੀ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪਣੇ ਹੱਥੀਂ ਸਿੰਘਾਂ ਦੀ ਸੇਵਾ ਕਰਦੇ ਸੀ, ਪ੍ਰਸ਼ਾਦਾ ਪਾਣੀ ਛਕਾਉਂਦੇ ਸੀ।
ਜੀ।
ਭਾਈ ਕਨ੍ਹਈਆ ਜੀ ਜਲ ਦੀ ਸੇਵਾ ਕਰਦੇ ਸੀ।
ਜੀ।
ਇੱਧਰ ਪਹਾੜੀਆਂ ਦੇ ਬੈਕ ਸਾਈਡ ਤੇ ਬਿਲਾਸਪੁਰ ਪੈਂਦਾ ਹੈ।
ਜੀ।
ਬਿਲਾਸਪੁਰ ਦੇ ਜਿਹੜੇ ਪਹਾੜੀ ਰਾਜੇ ਸੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੇ ਹਮਲੇ ਕਰਦੇ ਰਹਿੰਦੇ ਸੀ।
ਜੀ।
ਸਤਾਰਾਂ ਸੌ ਈਸਵੀ ਸਤਾਰਾਂ ਸੌ ਈਸਵੀ ਵਿੱਚ ਇਸ ਸਥਾਨ ਤੇ ਪਹਿਲਾ ਹਮਲਾ ਹੋਇਆ।
ਜੀ।
ਸਿੰਘਾਂ ਦੀ ਜਿੱਤ ਹੋਈ, ਦੁਸ਼ਮਣਾਂ ਦੀ ਹਾਰ ਹੋਈ।
ਹੂੰ।
ਜਦੋਂ ਜੰਗ ਯੁੱਧ ਹੁੰਦਾ ਸੀ, ਉਦੋਂ ਵੀ ਭਾਈ ਕਨ੍ਹਈਆ ਜੀ ਜਲ ਦੀ ਸੇਵਾ ਕਰਦੇ ਸੀ।
ਠੀਕ ਹੈ ਜੀ।
ਵਿੱਚੋਂ ਸਿੰਘਾਂ ਨੇ ਸ਼ਿਕਾਇਤ ਕੀਤੀ ਕਿ ਮਹਾਰਾਜ ਜੀ, ਜਦੋਂ ਅਸੀਂ ਦੁਸ਼ਮਣਾਂ ਨਾਲ ਲੜਦੇ ਹਾਂ, ਦੁਸ਼ਮਣਾਂ ਨੂੰ ਮਾਰਦੇ ਹਾਂ, ਭਾਈ ਕਨ੍ਹਈਆ ਜੀ ਜਲ ਛਕਾ ਕੇ ਉਹਨਾਂ ਨੂੰ ਦੁਬਾਰਾ ਸਾਡੇ ਨਾਲ ਲੜਨ ਦੇ ਸਮਰੱਥਾ ਬਣਾ ਦਿੰਦੇ ਹਨ।
ਜੀ। ਜੀ।
ਤਾਂ ਭਾਈ ਕਨ੍ਹਈਆ ਜੀ ਨੂੰ ਮਹਾਰਾਜ ਨੇ ਅਨੰਦਪੁਰ ਸਾਹਿਬ ਬੁਲਾ ਕੇ ਪੁੱਛਿਆ।
ਜੀ।
ਤਾਂ ਭਾਈ ਕਨ੍ਹਈਆ ਜੀ ਨੇ ਕਿਹਾ, ਮਹਾਰਾਜ ਜੀ, ਮੈਂ ਜਿਸ ਨੂੰ ਵੀ ਜਲ ਛਕਾਉਂਦਾ ਹਾਂ, ਮੈਨੂੰ ਤੁਹਾਡਾ ਚਿਹਰਾ ਨਜ਼ਰ ਆਉਂਦਾ ਹੈ।
ਜੀ।
ਮੇਰੇ ਲਈ ਕੋਈ ਦੁਸ਼ਮਣ ਨਹੀਂ, ਕੋਈ ਆਪਣਾ ਨਹੀਂ, ਸਭ ਇੱਕ ਸਮਾਨ ਹਨ।
ਜੀ।
ਸਿੰਘ ਦੁਸ਼ਮਣਾਂ ਨੂੰ ਮਾਰ ਕੇ ਦੁਸ਼ਮਣੀ ਖਤਮ ਕਰਦੇ ਹਨ ਤੇ ਮੈਂ ਜਲ ਛਕਾ ਕੇ ਦੁਸ਼ਮਣੀ ਖਤਮ ਕਰਦਾ।
ਜੀ। ਬਾਈ ਠੀਕ ਹੈ ਜੀ।
ਮਹਾਰਾਜ ਬੜੇ ਖੁਸ਼ ਹੋਏ, ਕਿਹਾ ਜਿੱਥੇ ਭਾਈ ਤੂੰ ਜਲ ਦੀ ਸੇਵਾ ਕਰਦਾ, ਉੱਥੇ ਜਲਦੀ ਇੱਥੇ ਮੱਲਮ ਪੱਟੀ ਦੀ ਸੇਵਾ ਕਰਿਆ ਕਰ।
ਜੀ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਭਾਈ ਕਨ੍ਹਈਏ ਮੱਲਮ ਪੱਟੀ ਕੀਤੀਆਂ
ਜੀ।
ਤੇ ਇਸ ਸਥਾਨ ਤੇ ਹੀ ਭਾਈ ਕਨ੍ਹਈਏ ਨੇ ਮੱਲਮ ਪੱਟੀਆਂ ਕੀਤੀਆਂ।
ਠੀਕ ਹੈ ਜੀ।
ਦੁਨੀਆ ਦੀ ਰੈੱਡ ਕਰਾਸ ਇਸ ਸਥਾਨ ਤੋਂ ਸ਼ੁਰੂ ਹੋਈ ਹੈ।
ਜੀ। ਸੰਗਤਾਂ ਨੂੰ ਬਾਬਾ ਜੀ ਕੀ ਉਪਦੇਸ਼ ਦੇਣਾ ਚਾਹੋਗੇ, ਜਿਹੜੇ ਸੰਗਤਾਂ ਤਕਰੀਬਨ ਜ਼ਿਆਦਾਤਰ ਸੰਗਤਾਂ ਨੂੰ, ਅਸੀਂ ਵੀ ਤਕਰੀਬਨ ਕਰਮਾਂ ਵਾਲਿਆਂ ਭਾਗਾਂ ਵਾਲਿਆਂ ਜਿਹੜੇ ਅੱਜ ਇਸ ਸਥਾਨ ਦੇ ਦਰਸ਼ਨ ਹੋਏ ਨੇ, ਅਤੇ ਜਿਹੜੇ ਆਪਣੇ ਪੰਜਾਬੀਆਂ ਨੂੰ, ਜਿਹੜੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਅੱਜ ਦੇ ਯੁੱਗ ਦੇ ਵਿੱਚ ਨਸ਼ੇ ਦਾ ਪ੍ਰਭਾਵ ਬਹੁਤ ਚੱਲ ਰਿਹਾ ਹੈ।
ਜੀ।
ਸਾਰਿਆਂ ਨੂੰ ਅਸੀਂ ਇਹੀ ਅਸੀਂ ਇਹੀ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਧਰਤੀ 'ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਸੇ ਗੁਰੂ ਸਾਹਿਬਾਨ ਨੇ ਆਪਣਾ ਖੂਨ ਡੋਲ੍ਹ ਕੇ ਇਸ ਇਤਿਹਾਸ ਨੂੰ ਸਿਰਜਿਆ ਹੈ।
ਜੀ। ਸਿਰਜਿਆ।
ਹੁਣ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ।
ਜੀ।
ਸਾਰੇ ਨੌਜਵਾਨ ਸਿੰਘ, ਸਾਰੇ ਨੌਜਵਾਨ ਜ ਯੂਥ ਧਾਰਮਿਕ ਸਥਾਨਾਂ ਦੇ ਦਰਸ਼ਨ ਕਰੇ ਅਤੇ ਨਸ਼ੇ ਤੋਂ ਗੁਰੇਜ਼ ਕਰੇ, ਆਪਣੀ ਜਵਾਨੀ ਨੂੰ ਸਾਂਭੇ, ਆਪਣੇ ਇਤਿਹਾਸ ਬਾਰੇ ਜਾਣੂ ਹੋਣ
ਜੀ। ਬਿਲਕੁਲ ਜੀ। ਜੀ। ਠੀਕ ਹੈ ਜੀ।
ਅਤੇ ਮਾਂ ਪਿਓ ਦਾ ਵੀ ਸਭ ਦਾ ਇਸ ਦੇ ਵਿੱਚ ਭਲਾ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਬਜ਼ੁਰਗ ਮਾਤਾ ਪਿਤਾ ਜਿਉਂਦੇ ਹਨ, ਉਹਨਾਂ ਦੇ ਬੱਚੇ ਨਸ਼ੇ ਦੇ ਪੀੜਤ ਹੋ ਕੇ ਇਸ ਦੁਨੀਆ ਤੋਂ ਜਾ ਰਹੇ ਹਨ।
ਬਹੁਤ ਵੱਡਾ ਰੋਲ ਹੈ। ਬਿਲਕੁਲ। ਬਿਲਕੁਲ। ਹੂੰ। ਜਾ ਰਹੇ ਨੇ, ਬਿਲਕੁਲ।
ਇਹ ਬਹੁਤ ਵੱਡਾ ਭੈੜਾ ਰੋਗ ਲੱਗਿਆ ਹੋਇਆ ਪੰਜਾਬ ਨੂੰ।
ਹੂੰ।
ਇਹੀ ਕਹਾਂਗੇ ਕਿ ਸਭ ਨਸ਼ੇ ਨੂੰ ਛੱਡ ਕੇ ਮਹਾਰਾਜ ਦੇ ਦੱਸੇ ਹੋਏ ਮਾਰਗ 'ਤੇ ਚੱਲੋ, ਗੁਰਬਾਣੀ ਨਾਲ ਜੁੜੋ।
ਗੁਰਬਾਣੀ ਨਾਲ ਜੁੜੋ ਜੀ ਬਾਬਾ ਜੀ। ਬਹੁਤ ਬਹੁਤ ਧੰਨਵਾਦ ਬਾਬਾ ਜੀ, ਮਿਹਰਬਾਨੀ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। Thank you.